ਸਤਿ ਸ੍ਰੀ ਅਕਾਲ, ਕ੍ਰਿਸ਼ੀ ਹੈਲਪਲਾਈਨ ਚੈਨਲ ਵਿੱਚ ਕਿਸਾਨ ਭੈਣਾਂ ਭਰਾਵਾਂ ਦਾ ਸਵਾਗਤ ਹੈ। ਅੱਜ ਅਸੀਂ ਜਾਣਕਾਰੀ ਦੇਵਾਂਗੇ dairy ਵਿਕਾਸ ਵਿਭਾਗ ਪੰਜਾਬ ਵੱਲੋਂ ਸਕੀਮਾਂ ਬਾਰੇ ਤੇ ਜੋ ਪਸ਼ੂ ਪਾਲਕਾਂ ਲਈ ਕੀ ਕੀ ਸਕੀਮਾਂ ਨਵੀਆਂ ਆਈਆਂ ਨੇ। ਤੇ ਸਾਡੇ ਨਾਲ ਜੁੜੇ ਨੇ ਸਰਦਾਰ ਦਵਿੰਦਰ ਸਿੰਘ ਜੀ, ਜੋ ਡਿਪਟੀ ਡਾਇਰੈਕਟਰ ਨੇ ਲੁਧਿਆਣਾ ਰੇਂਜ ਤੋਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅ, dairy ਪਾਲਕਾਂ ਲਈ ਕੀ ਕੀ ਨਵੀਆਂ ਸਕੀਮਾਂ ਪੰਜਾਬ ਸਰਕਾਰ ਲੈ ਕੇ ਆਈ ਹੈ, ਇਹਦੇ ਬਾਰੇ ਜ਼ਰੂਰ ਦੱਸੋ।
ਸੋ ਸਾਡੇ ਕੋਲ ਇਸ ਧੰਦੇ ਵਾਸਤੇ ਪੰਜਾਬ dairy ਵਿਕਾਸ ਵਿਭਾਗ ਕੋਲ ਬਹੁਤ ਸਾਰੀਆਂ ਸਕੀਮਾਂ ਨੇ। ਇਸ ਦੁੱਧ ਉਤਪਾਦਕਾਂ ਵਾਸਤੇ ਸਾਡੇ ਪਸ਼ੂ ਢਾਰੇ ਬਣਾਉਣ ਤੋਂ, ਪਸ਼ੂ ਖਰੀਦਣ, ਮਸ਼ੀਨਾਂ ਲੈਣ, ਉਹਨਾਂ ਨੂੰ ਵੇਚਣ, ਉਹਨਾਂ ਦੇ ਪ੍ਰੋਡਕਟ ਬਣਾਉਣ ਅਤੇ ਹੋਰ ਜੋ ਜੋ ਉਹਨਾਂ ਨੂੰ ਚੀਜ਼ਾਂ ਦੀ ਲੋੜ ਆ, ਮਸ਼ੀਨਰੀ ਦੀ ਲੋੜ ਆ, ਉਹ ਅਸੀਂ ਸਾਰੀਆਂ ਮੁਹੱਈਆ ਕਰਾਉਂਦੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਫਾਰਮਰ ਨੂੰ ਜਾ ਕੇ ਪਿੰਡ ਪੱਧਰ 'ਤੇ ਗਿਆਨ ਦਿੰਦੇ ਹਾਂ ਵੀ ਉਹਨੂੰ ਪਤਾ ਹੋਵੇ ਵੀ ਡਿਪਾਰਟਮੈਂਟ ਕੀ ਕੀ ਕਰਦਾ, ਅਸੀਂ ਕੀ ਕੀ ਫਾਇਦੇ ਲੈ ਸਕਦੇ ਹਾਂ।
ਬਿਲਕੁਲ।
ਉੱਥੋਂ ਜਿਹੜੇ ਸਾਡੇ ਫਾਰਮਰ ਸ਼ਰਤਾਂ ਪੂਰੀਆਂ ਕਰਦੇ ਆ, ਪੰਜਵੀਂ ਪਾਸ ਹੋਣ, ਉਮਰ ਅਠਾਰਾਂ ਤੋਂ ਪਚਵੰਜਾ ਸਾਲ ਹੋਵੇ, ਉਹ ਪਿੰਡ ਦੇ ਪਿਛੋਕੜ ਹੋਣ, ਡੇਅਰੀ ਫਾਰਮ ਧੰਦੇ ਨਾਲ ਜੁੜੇ ਹੋਣ ਜਾਂ ਜੁੜਨਾ ਚਾਹੁੰਦੇ ਹੋਣ, ਉਹਨਾਂ ਨੂੰ ਸਾਡੇ ਕੋਲ ਪੰਜਾਬ ਦੇ ਵਿੱਚ ਨੌ dairy ਸਿਖਲਾਈ ਸੈਂਟਰ ਨੇ, ਕੇਂਦਰ ਨੇ।
ਤੇ ਉਹ ਕਿੱਥੇ ਕਿੱਥੇ ਨੇ ਪੰਜਾਬ 'ਚ?
ਉਹ ਸਾਡੇ ਕੋਲ ਜਲੰਧਰ ਹੈ, ਫਗਵਾੜਾ ਆ, ਤਰਨਤਾਰਨ ਹੈ, ਅੰਮ੍ਰਿਤਸਰ ਹੈ, ਚਿੰਤਾਮਣੀ ਹੈ, ਸਰਦੂਲਗੜ੍ਹ ਆ, ਗਿੱਲ ਐਟ ਮੋਗਾ ਆ। ਸੋ ਟ੍ਰੇਨਿੰਗ ਸੈਂਟਰਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ 'ਚੋਂ ਬੱਚੇ ਆਣ ਕੇ ਉਹ ਟ੍ਰੇਨਿੰਗ ਪ੍ਰਾਪਤ ਕਰਦੇ। ਦੋ ਤਰ੍ਹਾਂ ਦੀ ਟ੍ਰੇਨਿੰਗ ਹੈ।
ਹਾਂਜੀ ਹਾਂਜੀ
ਇੱਕ ਤਾਂ ਅਸੀਂ ਦਿੰਦੇ ਹਾਂ ਉਹਨੂੰ ਬੇਸਿਕ ਚੀਜ਼ਾਂ ਦੱਸਦੇ ਹਾਂ ਵੀ ਰੱਖ ਰਖਾਓ ਕਿੱਦਾਂ ਕਰਨਾ, ਉਹ ਹੈਗੀ ਆ ਦੋ ਹਫ਼ਤੇ ਦੀ, ਉਹ 'ਚ ਦਸ ਦਿਨ ਕਲਾਸਾਂ ਲੱਗਦੀਆਂ ਅਤੇ ਸਾਢੇ ਸੱਤ ਸੌ ਰੁਪਏ ਫੀਸ ਹੈ ਐਸਸੀ ਭਰਾ ਲਈ, ਹਜ਼ਾਰ ਰੁਪਈਆ ਜਨਰਲ ਵਾਸਤੇ।
ਠੀਕ ਹੈ ਸਰ। ਉਹ ਜਨਰਲ ਕੈਟਾਗਰੀ।
ਉਹ ਵੀ ਸਾਡੇ ਕੋਲ ਇੱਕ ਨੈਸ਼ਨਲ ਲਾਈਵ ਸਟਾਕ ਮਿਸ਼ਨ ਆ, ਉਹਦੇ ਵਿੱਚ ਸਾਡੇ ਕੋਲ ਕਿਸੇ ਲਈ ਫੰਡਸ ਆ ਜਾਂਦੇ ਆ, ਉਹ ਫੀਸ ਹੀ ਵੇਵ ਕਰ ਦਈਦੀ ਆ।
ਓਕੇ ਸਰ, ਓਕੇ, ਇਹ ਵੀ ਬਹੁਤ ਵਧੀਆ ਗੱਲ ਹੈ।
ਉਹ ਡਿਪੈਂਡਸ ਔਨ ਫੰਡਸ ਜਦੋਂ ਔਨ the scheme N L M.
ਬਿਲਕੁਲ ਸਰ, ਬਿਲਕੁਲ ਬਿਲਕੁਲ। ਠੀਕ ਹੈ ਸਰ।
ਫਿਰ ਆ ਸਾਡੇ ਕੋਲ ਚਾਰ ਹਫ਼ਤੇ ਦੀ, ਉਹ 'ਚ ਬਾਈ ਦਿਨ ਕਲਾਸਾਂ ਲੱਗਦੀਆਂ।
ਓਕੇ, ਠੀਕ ਹੈ ਸਰ।
ਉਹਦੇ ਵਿੱਚ ਹੋਰ ਅਸੀਂ ਤਰੀਕੇ ਨਾਲ ਦੱਸਦੇ ਹਾਂ ਪਸ਼ੂਆਂ ਦੀਆਂ ਬਿਮਾਰੀਆਂ ਤੱਕ, ਡਾਕਟਰ ਰਿਟਾਇਰ ਰੱਖੇ ਹੋਏ ਨੇ, ਹੋਰ ਬਥੇਰੇ dairy ਸਿਖਲਾਈ ਉੱਦਮ ਕੋਰਸ ਨਾ ਉਹਦਾ, ਉਹਦੇ 'ਚ ਅਸੀਂ ਉਹਨੂੰ ਅਪਡੇਟ ਕਰਦੇ ਹਾਂ।
ਮਤਲਬ ਡਿਟੇਲ ਜਾਣਕਾਰੀ ਹੁੰਦੀ ਹੈ ਉਹਦੇ ਵਿੱਚ।
ਇਹ ਟ੍ਰੇਨਿੰਗ ਕਰਨ ਤੋਂ ਬਾਅਦ ਲੋੜ ਮੁਤਾਬਕ ਜਿੰਨਾ ਉਹ ਕਰਜ਼ਾ ਚਾਹੁੰਦਾ, ਅਸੀਂ ਉਹ ਸੰਬੰਧਿਤ ਬੈਂਕ ਨੂੰ ਉਹਦੀ ਕੇ ਵਾਈ ਸੀ ਕਰਾ ਕੇ, ਆਧਾਰ ਕਾਰਡ ਲੈ ਕੇ, ਪੈਨ ਕਾਰਡ ਲਾ ਕੇ, ਉਹਦੀ ਸਿਬਲ ਚੈੱਕ ਕਰਕੇ ਉਹਨੂੰ ਅਸੀਂ ਬੈਂਕ ਨੂੰ ਲੋਨ ਭੇਜ ਦਿੰਦੇ ਹਾਂ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ ਸਰ।
ਉਹ ਲੋਨ ਕਿੰਨਾ ਲੈ ਸਕਦਾ? ਦੋ ਪਸ਼ੂਆਂ ਦਾ, ਪੰਜਾਂ ਦਾ, ਦਸਾਂ ਦਾ, ਵੀਹਾਂ ਤੱਕ।
ਹਾਂਜੀ ਹਾਂਜੀ ਹਾਂਜੀ
ਉਹਦੇ ਵਿੱਚ ਪੱਚੀ ਪਰਸੈਂਟ ਤੋਂ ਲੈ ਕੇ ਤੇਤੀ ਪਰਸੈਂਟ subsidy ਹੈ। ਕੀਮਤ ਜਿਹੜੀ ਆ ਸੱਤਰ ਹਜ਼ਾਰ ਰੁਪਈਆ ਕੈਟਲ ਦੀ ਰੱਖੀ ਹੈ, ਉਹ ਹੁਣ ਵੱਧ ਜਾਏਗੀ, ਨੈਕਸਟ ਈਅਰ ਤੋਂ ਅੱਸੀ ਹਜ਼ਾਰ ਹੋ ਜਾਏਗੀ ਬੇਸਿਕ।
ਅੱਛਾ ਜੀ। ਬਿਲਕੁਲ ਬਿਲਕੁਲ, ਜਾਨਵਰ ਦੀ ਕੀਮਤ ਵੱਧ ਜਾਣੀ ਹੈ, ਬਿਲਕੁਲ ਸਰ।
ਬਾਕੀ ਦਾ ਰੇਟ ਤਾਂ ਅਪ ਡਾਊਨ ਹੁੰਦੇ, ਅਸੀਂ ਇੱਕ ਬੇਸਿਕ ਲੈ ਕੇ ਚੱਲਦੇ ਹਾਂ, ਨਬਾਰਡ ਵੱਲੋਂ ਸਾਡੇ ਕੋਲ ਰੇਟ ਆਉਂਦੇ ਆ। ਉਸ ਤੋਂ ਬਾਅਦ ਜਦੋਂ ਉਹਨੇ ਸ਼ੈੱਡ ਵਾਸਤੇ ਲੈਣਾ, ਸ਼ੈੱਡ ਵਾਸਤੇ ਭਰ ਦਈਦਾ। ਜੇ ਉਹਨੇ ਦਸ ਕੈਟਲ ਰੱਖਣੇ ਆ, ਚਾਰ ਲੱਖ ਸ਼ੈੱਡ ਦਾ।
ਜੇ ਉਹਨੇ ਵੀਹ ਰੱਖਣੇ ਆ ਤੇ ਛੇ ਲੱਖ ਸ਼ੈੱਡ ਦਾ।
ਠੀਕ ਹੈ ਸਰ।
ਸ਼ੈੱਡ ਤੇ ਵੀ ਸਾਡੇ ਕੋਲ ਸਮੇਂ ਸਮੇਂ ਤੇ ਸਬਸਿਡੀਆਂ ਆ ਜਾਂਦੀਆਂ, ਲੱਖ ਤੋਂ ਲੈ ਕੇ ਡੇਢ ਲੱਖ ਤੱਕ, ਉਹ ਵੀ ਮੁਹੱਈਆ ਕਰਾ ਦਿੰਦੀਆਂ। ਉਹ ਤਾਂ ਕਰਾਈ ਦੀਆਂ ਜੇ ਉਹ ਸਾਡੇ ਮਿਆਰਾਂ ਅਨੁਸਾਰ ਬਣਾਵੇ।
ਬਿਲਕੁਲ ਸਰ।
ਸਾਡੇ ਜਿੰਨੇ ਵੀ ਟ੍ਰੇਨਿੰਗ ਸੈਂਟਰ ਨੇ, ਉਹਦੇ ਤੇ ਅਸੀਂ ਨਾ ਇੱਕ ਮਾਡਲ ਡੈਮੋ ਸ਼ੈੱਡਾਂ ਦੇ ਬਣਾ ਕੇ ਰੱਖੇ ਹੋਏ ਆ। ਸੋ ਜਦੋਂ ਆਪਾਂ ਕੈਟਲ ਸ਼ੈੱਡ ਵਾਸਤੇ ਕਰਜ਼ਾ ਲੈ ਕੇ ਉਹਨੂੰ ਆਪਾਂ subsidy ਲੈ ਸਕਦੇ ਆ। ਫਿਰ ਉਸ ਤੋਂ ਬਾਅਦ ਮਸ਼ੀਨਰੀ ਆ ਗਈ, ਦੁੱਧ ਚੋਣ ਵਾਲੀ ਲੈਣੀ ਆ, ਅਚਾਰ ਪਾਉਣ ਵਾਲੀ ਲੈਣੀ ਆ ਸਿੰਗਲ ਰੋ, ਕੋਈ ਟੀ ਐਮ ਆਰ ਲੈਣਾ, ਟੋਟਲ ਮਿਕਸ ਰਾਸ਼ਨ ਮਸ਼ੀਨ ਹੈ, ਤੁਸੀਂ ਕੋਈ ਹਰਾ ਚਾਰਾ ਕੱਟਣ ਵਾਲੀ ਲੈਣੀ ਆ, ਗੱਠਾਂ ਬਣਾਉਣ ਵਾਲੀ ਮਸ਼ੀਨ ਲੈਣੀ ਆ, ਲੋਡਰ ਲੈਣਾ, ਟਰੈਕਟਰ ਲੈਣਾ, ਮਤਲਬ ਕੋਈ ਅਸੀਂ ਪੁਆਇੰਟ ਛੱਡਿਆ ਨਹੀਂ ਡਿਪਾਰਟਮੈਂਟ ਨੇ।
ਠੀਕ ਹੈ ਸਰ। ਬਿਲਕੁਲ ਸਰ, ਬਹੁਤ ਵਧੀਆ ਗੱਲ ਹੈ।
ਸਾਰਾ ਕੁਝ ਇਹਦੇ ਸਾਡੇ ਕੋਲ ਪ੍ਰਬੰਧ ਹੈਗੇ ਆ, ਉਹ ਕਰਜ਼ੇ ਲੈ ਕੇ ਉਹ ਸਾਡੇ ਕੋਲ ਸਬਸਿਡੀਆਂ ਪ੍ਰਾਪਤ ਕਰ ਸਕਦੇ ਆ।
ਹਾਂਜੀ, ਕਿਉਂਕਿ ਨਾ ਆਮ ਡੇਅਰੀ ਫਾਰਮਰ ਦੀ ਕਈਆਂ ਦੀ ਸ਼ਿਕਾਇਤ ਰਹਿੰਦੀ ਹੈ ਜੀ, ਸਾਨੂੰ ਲੋਨ ਨਹੀਂ ਮਿਲਿਆ, ਲੋਨ ਨਹੀਂ ਮਿਲਿਆ। ਉਹਦੇ ਪਿੱਛੇ ਕੁਝ ਜਿਹੜੇ ਕਾਰਨ ਹੁੰਦੇ ਨੇ, ਉਹਨਾਂ ਬਾਰੇ ਦੱਸੋ ਸਰ।
ਹਾਂ, ਵਧੀਆ ਵਧੀਆ ਕੁਐਸਚਨ ਆ। ਹਾਂ, ਮੈਂ ਦੱਸ, ਜਿਹੜੀ ਤੁਸੀਂ ਕੁਐਸਚਨ ਕੀਤਾ ਕਿ ਬੈਂਕਾਂ ਜਿਹੜੀਆਂ ਲੋਨ ਨਹੀਂ ਮਿਲਦੇ, ਉਹਦੇ ਬੜੇ ਕਾਰਨ ਨੇ।
ਬਿਲਕੁਲ।
ਸਭ ਤੋਂ ਪਹਿਲਾਂ ਸਾਡੇ ਜ਼ਿਮੀਂਦਾਰ ਭਰਾ ਤੇ ਆ ਜਾਂਦਾ, ਉਹ ਇੱਕ ਅਪਡੇਟ ਨਹੀਂ ਹੈ, ਉਹ ਲੋਨ ਲੈ ਲੈਂਦਾ, ਉਹ ਕਿਸੇ ਰੁਝੇਵੇਂ 'ਚ ਫਸ ਜਾਂਦਾ।
ਹਾਂਜੀ ਹਾਂਜੀ ਹਾਂਜੀ
ਨੋ ਡਾਊਟ ਪੈਸਾ ਹੁੰਦਾ ਉਹਦੇ ਕੋਲ, ਉਹਦੇ ਕੋਲ ਮੈਨੇਜ ਨਹੀਂ ਪੂਰਾ ਹੁੰਦਾ।
ਬਿਲਕੁਲ ਸਰ। ਠੀਕ ਹੈ, ਮਤਲਬ ਮੈਨੇਜਮੈਂਟ 'ਚ ਕਮੀ ਰਹਿ ਜਾਂਦੀ ਹੈ।
ਅਸੀਂ ਟ੍ਰੇਨਿੰਗ 'ਚ ਅਸੀਂ ਇਹ ਵੀ ਸਿਖਾਉਂਦੇ ਹਾਂ ਵੀ how to manage, ਵੀ ਤੂੰ ਪੈਸਾ ਲੈ ਲਿਆ, ਤੂੰ ਕਿੱਦਾਂ ਧਿਆਨ ਰੱਖਣਾ, ਇੱਕ ਘਰ ਬੱਚੇ ਦੀ ਡਿਊਟੀ ਲਾਉਣੀ ਆ, ਤੇ ਹਰ ਮਹੀਨੇ ਪੈਸੇ ਬੈਂਕ 'ਚ ਦੇ ਕੇ ਆਉਣੇ ਆਉਣੇ ਆ, ਜਾਂ ਉਹਦੀ ਘਰਵਾਲੀ ਨੇ ਜਾਂ ਆਪਣੇ ਭਰਾ ਨੂੰ, ਜੋ ਵੀ ਹੈ ਸਾਰਾ ਕੁਝ ਸਿਖਾਉਂਦੇ ਆ, ਤਾਂ ਜੋ ਕਿ ਉਹ ਸਾਡਾ ਫਾਰਮਰ ਫੇਲਰ ਨਾ ਹੋਵੇ।
ਬਿਲਕੁਲ ਬਿਲਕੁਲ ਸਰ। ਬਿਲਕੁਲ ਸਰ। ਠੀਕ ਹੈ ਸਰ।
ਉਹ ਹੁੰਦਾ ਮਿਹਨਤੀ ਆ, ਮੰਨ ਲਓ ਉਹਦੇ ਫਾਦਰ ਨੇ ਲੋਨ ਲੈ ਲਿਆ, ਉਹਦੇ ਕੋਲ ਕਿਸ਼ਤਾਂ ਨਹੀਂ ਸਮੇਂ ਸਿਰ ਦੇ ਹੋਈਆਂ, ਉਹ ਤਾਂ ਉਹਦੇ ਗਾਂਹ ਬੇਟੇ ਨੂੰ ਨਹੀਂ ਮਿਲਦਾ।
ਬਿਲਕੁਲ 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 ਸਰ, ਬਿਲਕੁਲ।
ਉੱਥੇ ਪ੍ਰੋਬਲਮ ਆਉਂਦੀ ਹੈ।
ਹਾਂਜੀ ਹਾਂਜੀ ਬਿਲਕੁਲ ਸਰ।
ਸਿਬਲ ਇੱਕ ਸਿਬਲ ਬੇਸ ਮੰਨਿਆ ਜਾਂਦਾ, ਜਿਹਦੇ ਕਰਕੇ ਇਹ ਪ੍ਰੋਬਲਮ ਹੁੰਦੀ ਹੈ, ਹੋਰ ਕੋਈ ਕਾਰਨ ਨਹੀਂ।
ਹਾਂਜੀ ਹਾਂਜੀ ਬਿਲਕੁਲ ਸਰ।
ਡੇਅਰੀ ਫਾਰਮ ਦੇ ਕਿੱਤੇ 'ਚ ਅੱਜ ਦੀ ਡੇਟ 'ਚ ਸਾਡੇ ਕੋਲ ਫਾਰਮਰ ਪੰਜਾਹ ਪਰਸੈਂਟ ਤੱਕ ਪ੍ਰੋਫਿਟ ਲੈ ਰਿਹਾ।
ਠੀਕ ਹੈ ਸਰ।
ਸਾਡੇ ਕੋਲ ਪਰ ਕੈਪੀਟਾ ਇਸ ਵੇਲੇ ਬਾਰਾਂ ਸੌ ਵੀਹ ਗ੍ਰਾਮ ਦੁੱਧ ਆ ਰੋਜ਼ ਪੈਦਾ ਹੋ ਰਿਹਾ, ਦੁੱਧ ਦੀ ਕੋਈ ਘਾਟ ਨਹੀਂ ਹੈਗੀ।
ਠੀਕ ਹੈ ਸਰ।
ਬੜੇ ਫਾਰਮਰ ਹੈਗੇ ਆ ਜਿਹੜੇ ਕਿ ਆਪਣੀਆਂ ਪੈਂਤੀ ਕਿਲੋ ਚਾਲੀ ਕਿਲੋ ਦੀਆਂ ਗਾਵਾਂ ਰੱਖ ਰਹੇ ਆ ਔਰ ਇੰਨਾ ਪ੍ਰੋਫਿਟ ਲੈ ਰਹੇ ਆ। ਸਾਡੇ ਕੋਲ ਲਾਈਵ ਘੱਟੋ ਘੱਟ ਪੰਜ ਸੌ ਉਦਾਹਰਨਾਂ ਹੋਣਗੀਆਂ ਪੰਜਾਬ ਦੇ ਵਿੱਚ, ਤੁਹਾਨੂੰ ਦਿਖਾ ਸਕਦੇ ਆ ਵੀ ਫਾਰਮ ਨੂੰ ਆਵੋ। ਸੋ ਇਸ ਕਰਕੇ ਡੇਅਰੀ ਫਾਰਮ 'ਚ ਅਸੀਂ ਜੋ ਯੰਗਰ ਜੋ ਸਾਡੇ ਫਾਰਮਰ ਨੇ, ਭੈਣ ਭਰਾ ਏ ਜਿਹੜੇ ਕਰਦੇ ਆ, ਉਹ ਅਪਡੇਟ ਕਰਨ, ਜਿਹੜੇ ਛੱਡ ਕੇ ਬਹਿ ਗਏ ਆ ਉਹ ਦੁਬਾਰਾ ਸ਼ੁਰੂ ਕਰ ਲੈਣ, ਜਿਹੜੇ ਦੋ ਰੱਖੇ ਉਹ ਦਸ ਕਰ ਲੈਣ, ਦਸਾਂ ਤੋਂ ਵੀਹ, ਤੀਹ, ਪੰਜਾਹ, ਸੌ ਤੱਕ ਬਹੁਤ ਫਾਰਮੈਲਟੀਆਂ ਹੈਗੀਆਂ, ਬਹੁਤ ਸਕੀਮਾਂ ਹੈਗੀਆਂ। ਸਾਡੇ ਕੋਲ ਗੋਕਲ ਮਿਸ਼ਨ ਵੀ ਹੈਗਾ ਇੱਕ, ਉਹ 'ਚ ਦੋ ਸੌ ਕੈਟਲ ਦਾ ਪ੍ਰਬੰਧ ਆ ਪਰਚੇਜ ਕਰਕੇ ਰੱਖਣ ਦਾ, ਚਾਰ ਕਰੋੜ ਦਾ ਪ੍ਰੋਜੈਕਟ ਆ, ਦੋ ਕਰੋੜ subsidy ਆ। ਜੋ ਵੀ ਤੁਹਾਨੂੰ ਚਾਰੇ ਨਾਲ ਸੰਬੰਧਿਤ ਮਸ਼ੀਨਾਂ ਚਾਹੀਦੀਆਂ, ਇੱਕ ਕਰੋੜ ਤੱਕ ਲੈ ਲਓ ਨੈਸ਼ਨਲ ਲਾਈਵ ਸਟਾਕ ਮਿਸ਼ਨ ਤਹਿਤ, ਤੇ ਪੰਜਾਹ ਪਰਸੈਂਟ ਪੰਜਾਹ ਲੱਖ subsidy ਹੈ।
ਬਿਲਕੁਲ ਸਰ, ਬਿਲਕੁਲ।
ਹੁਣ ਆਉਣ ਵਾਲੇ ਸਮੇਂ 'ਚ ਅਸੀਂ ਐਨ ਐਲ ਐਮ ਦੇ ਅਧੀਨ ਬੀਮੇ ਤੇ subsidy ਦੇਣ ਲੱਗੇ ਆ, ਪ੍ਰੀਮੀਅਮ ਤੇ, ਪਸ਼ੂ ਦੇ ਬੀਮਾ ਕਰਾਉਣ ਤੇ ਉਹਦਾ ਵੀ ਪ੍ਰਬੰਧ ਜਿਹੜਾ ਉਹ ਆ ਰਿਹਾ।
ਓਕੇ,
ਆਹ ਟੂਰ ਕਰਵਾ ਰਹੇ ਆ, ਟ੍ਰੇਨਿੰਗਾਂ 'ਚ ਫੀਸਾਂ ਮਾਫ ਕਰਵਾ ਰਹੇ ਆ, ਤਾਂ ਜੋ ਕਿ ਸਾਡਾ ਜਿਹੜਾ ਫਾਰਮਰ ਆ ਉਹਦਾ ਉਤਸ਼ਾਹ ਵਧੇ, ਉਹਨੂੰ ਗਿਆਨ 'ਚ ਵਾਧਾ ਹੋ। ਆਉਣ ਵਾਲਾ ਮੁੱਖ ਧੰਦਾ dairy farming ਬਣਦਾ ਜਾ ਰਿਹਾ ਜੀ, ਜਿਹੜਾ ਕਿ ਕਦੇ ਵੀ ਪਿੱਛੇ ਨਹੀਂ ਹੋ ਸਕਦਾ। ਤੁਸੀਂ ਢਾਈ ਦੋ ਤਿੰਨ ਸਾਲ ਪਿੱਛੇ ਚਲੇ ਜਾਓ, ਜਦੋਂ ਕਰੋਨਾ ਆਉਂਦਾ ਸੀਗਾ ਤੇ ਸਿਰਫ ਚਾਰ ਦੁਕਾਨਾਂ ਚਾਰਾਂ ਦਿਨਾਂ ਬਾਅਦ ਖੁੱਲ੍ਹ ਗਈਆਂ ਸੀ। ਕਿਹੜੀਆਂ ਕਿਹੜੀਆਂ? ਦੁੱਧ ਦੀ, ਦਵਾਈਆਂ ਦੀ, ਕਰਿਆਨੇ ਦੀ ਤੇ ਸਬਜ਼ੀ ਦੀ। ਇਹ ਚਾਰ ਦੁਕਾਨਾਂ ਖੁੱਲ੍ਹੀਆਂ ਸੀਗੀਆਂ। ਸੋ ਦੁੱਧ ਕਦੇ ਵੀ ਖਤਮ ਨਹੀਂ ਹੋ ਸਕਦਾ ਔਰ ਨਾ ਕਿਤੇ ਸਹਿਜੀ ਕਿਤੇ ਡੁਪਲੀਕੇਟ ਆ।
ਬਿਲਕੁਲ ਸਰ, ਬਿਲਕੁਲ ਸਰ।
ਉਹ ਸਾਨੂੰ ਬੜੀਆਂ ਗੱਲਾਂ ਆਉਂਦੀਆਂ ਡੁਪਲੀਕੇਟ ਆ, ਪਰ ਸਾਨੂੰ ਕੋਈ ਨਹੀਂ ਦੱਸਦਾ ਵੀ ਕਿੱਥੇ ਬਣਦਾ। ਅਸੀਂ ਲੀਗਲ ਇਹਨੂੰ ਡਿਪਾਰਟਮੈਂਟ ਕੰਮ ਕਰਦਾ ਹੈਲਥ ਵਾਲਾ, ਅਸੀਂ ਉਹਨੂੰ ਉਸ ਵੇਲੇ ਇਨਫੋਰਮੇਸ਼ਨ ਦੇਵਾਂਗੇ ਗੁਪਤ ਤੇ ਉਹ 'ਤੇ ਕਾਰਵਾਈ ਕਰਨਗੇ।
ਇੱਕ ਜਿਹੜਾ ਆਮ ਡੇਅਰੀ ਫਾਰਮਰ ਹੈ, ਜਦੋਂ ਉਹਦੇ ਦਿਮਾਗ 'ਚ ਆਉਂਦਾ ਮੈਨੂੰ ਥੋੜ੍ਹਾ ਜਿਹਾ ਫੰਡਿੰਗ ਦੀ ਪ੍ਰੋਬਲਮ ਹੈ ਤੇ ਮੈਂ ਲੋਨ ਲੈਣਾ, ਤਾਂ ਸਭ ਤੋਂ ਪਹਿਲਾਂ ਉਹਨੂੰ ਕਿੱਥੇ ਦਸਤਕ ਦੇਣੀ ਚਾਹੀਦੀ ਹੈ?
ਹਾਂ, ਪਹਿਲਾਂ ਉਹਦਾ ਗਿਆਨ 'ਚ ਵਾਧਾ ਕਰਾਂਗੇ। ਗਿਆਨ ਅਸੀਂ ਇਹਨੂੰ ਟ੍ਰੇਨਿੰਗ ਦੇ ਕੇ, ਜੇ ਉਹਨੇ ਟ੍ਰੇਨਿੰਗ ਕੀਤੀ ਹੋਈ ਆ ਤਾਂ ਅਸੀਂ ਸਿੱਧਾ ਲੋਨ ਬੈਂਕ 'ਚ ਭੇਜ ਦਾਂਗੇ।
ਠੀਕ ਹੈ, ਠੀਕ ਹੈ sir,
S B I bank ਇਹੋ ਜਿਹੀ ਇਸ ਵੇਲੇ ਬੈਂਕ ਆ ਜਿਹੜੀ ਕਿ ਦਸ ਲੱਖ ਤੱਕ ਮੁਦਰਾ ਸਕੀਮ 'ਚ ਬਗੈਰ ਜ਼ਮੀਨ ਤੋਂ ਲੋਨ ਦੇ ਰਹੀ ਹੈ।
ਚਲੋ
ਜਿਹੜਾ ਕੋਈ ਐਸਸੀ ਭਰਾ ਆ ਜਾਂ ਕੋਈ ਲੇਡੀ ਆ, ਇੱਕ ਕਰੋੜ ਤੱਕ ਸਟੈਂਡ ਅਪ ਇੰਡੀਆ 'ਚੋਂ ਲੈ ਲਵੇ ਬਗੈਰ ਜ਼ਮੀਨ ਤੋਂ, ਬਹੁਤ ਸਸਤੇ ਰੇਟਾਂ 'ਤੇ। agriculture ਫਾਈਨਾਂਸ ਆ, ਏ I F ਹੈ, ਉਹ 'ਚ ਨੌ ਪਰਸੈਂਟ ਵਿਆਜ ਆ, ਤਿੰਨ ਪਰਸੈਂਟ subsidy, ਛੇ ਪਰਸੈਂਟ ਤੇ ਲੈ ਲਵੇ। ਸੋ ਕੋਈ ਇਹ ਕੋਰਨਰ ਨਹੀਂ ਹੈਗਾ ਜਿਹ 'ਚ ਤੁਹਾਨੂੰ ਹੈਲਪ ਨਹੀਂ ਹੁੰਦੀ। ਅਖੀਰ 'ਚ ਮੇਰਾ ਸੁਨੇਹਾ, ਆਪਣੇ ਨੇੜੇ ਦੇ ਜ਼ਿਲ੍ਹੇ ਦੇ ਡਿਪਟੀ ਡਾਇਰੈਕਟਰ ਡੇਅਰੀ ਵਿਕਾਸ ਦੇ ਦਫ਼ਤਰ ਜਾ ਕੇ ਸੰਪਰਕ ਕਰੋ ਤੇ ਭਰਪੂਰ ਜਾਣਕਾਰੀ ਲਵੋ ਤੇ ਆਪਣੇ ਵੱਧ ਤੋਂ ਵੱਧ ਇਸ ਧੰਦੇ 'ਚ ਫਾਇਦਾ ਲਵੋ। ਸਤਿ ਸ਼੍ਰੀ ਅਕਾਲ।
ਠੀਕ ਹੈ। ਦਵਿੰਦਰ ਸਿੰਘ ਜੀ, ਇਹ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ।